ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਛੱਡੋ ਬੋਰਿੰਗ ਕੰਮ ਧੰਦਾ, ਕਿਉਂਕਿ ਐਂਟਰਟੇਨਮੈਂਟ ਦੀ ਦੁਨੀਆ ਇੱਕ ਚਲਦੀ ਫਿਰਦੀ ਮਸਾਲੇਦਾਰ ਫਿਲਮ ਦੇ ਵਰਗੀ ਹੈ। ਗਲੈਮਰ ਗੌਸਿਪ ਦੇ ਇਸ ਖਾਸ ਐਪੀਸੋਡ ਦੇ ਵਿੱਚ ਅਸੀਂ ਮਹਿਲਾ ਦਿਵਸ ਨੂੰ ਸਮਰਪਿਤ ਇੱਕ ਅਜਿਹੀ ਅਦਾਕਾਰਾ ਦੀ ਗੱਲ ਕਰਨ ਜਾ ਰਹੇ ਹਾਂ ਜੋ ਪੰਜਾਬੀ ਫਿਲਮ ਇੰਡਸਟਰੀ ਦੀ ਰੀੜ੍ਹ ਦੀ ਹੱਡੀ ਬਣੀ ਹੋਈ ਹੈ। ਜੀ ਹਾਂ, ਦਿੱਗਜ ਅਦਾਕਾਰਾ ਨਿਰਮਲ ਰਿਸ਼ੀ ਜੀ ਦੀ ਗੱਲ ਕਰਾਂਗੇ। ਉਮਰ ਸਿਰਫ ਇੱਕ ਗਿਣਤੀ ਹੈ, ਪਰ ਜਨੂਨ ਹੀ ਅਸਲੀ ਤਾਕਤ ਹੁੰਦੀ ਹੈ। ਇਹ ਗੱਲ ਨਿਰਮਲ ਰਿਸ਼ੀ ਬਖੂਬੀ ਸਾਬਤ ਕਰ ਚੁੱਕੇ ਨੇ। ਇਕਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਐਨਰਜੀ ਨੌਜਵਾਨ ਅਦਾਕਾਰਾਂ ਨੂੰ ਵੀ ਪਿੱਛੇ ਛੱਡ ਰਹੀ ਹੈ। ਮਹਿਲਾ ਦਿਵਸ ਮੌਕੇ ਤੇ ਅਸੀਂ ਗੱਲ ਕਰ ਰਹੇ ਹਾਂ ਪੰਜਾਬੀ ਫਿਲਮ ਇੰਡਸਟਰੀ ਦੀ ਲੈਜੈਂਡਰੀ ਅਦਾਕਾਰਾ ਨਿਰਮਲ ਰਿਸ਼ੀ ਦੇ ਬਾਰੇ, ਜੋ ਇਕਾਸੀ ਸਾਲ ਦੀ ਉਮਰ ਦੇ ਵਿੱਚ ਵੀ ਸਿਨੇਮਾ ਦੇ ਵਿੱਚ ਇੱਕ ਪਾਵਰਫੁਲ ਔਰਤ ਦੀ ਇੱਕ ਨਵੀਂ ਪਰਿਭਾਸ਼ਾ ਲਿਖ ਰਹੇ ਨੇ। ਕਹਿੰਦੇ ਨੇ ਕਿ ਜੋ ਔਰਤ ਆਪਣੀ ਤਕਦੀਰ ਖੁਦ ਲਿਖਦੀ ਹੈ, ਉਹਨੂੰ ਕਿਸੇ ਹੋਰ ਦੇ ਸ਼ਬਦਾਂ ਦੀ ਲੋੜ ਨਹੀਂ ਹੁੰਦੀ। ਸਿਨੇਮਾ ਦੀ ਚਮਕ ਧਮਕ, ਅਵਾਰਡਸ ਅਤੇ ਸ਼ੋਹਰਤ, ਇਹ ਸਭ ਹਾਸਲ ਕਰਨਾ ਆਸਾਨ ਨਹੀਂ ਹੁੰਦਾ, ਖਾਸ ਕਰਕੇ ਜਦੋਂ ਤੁਸੀਂ ਚਾਲੀ ਸਾਲ ਦੀ ਉਮਰ ਤੋਂ ਆਪਣੇ ਸੁਪਨੇ ਦੀ ਸ਼ੁਰੂਆਤ ਕਰ ਰਹੇ ਹੋ। ਪਰ ਨਿਰਮਲ ਰਿਸ਼ੀ ਨੇ ਇਹ ਕਰਕੇ ਦਿਖਾਇਆ, ਚਾਹੇ ਉਹ ਨਿੱਕਾ ਜੈਲਦਾਰ ਦੇ ਵਿੱਚ ਮਜ਼ੇਦਾਰ ਦਾਦੀ ਹੋਵੇ ਜਾਂ ਫਿਰ ਅੰਗਰੇਜ਼ ਫਿਲਮ ਦੇ ਵਿੱਚ ਸਖਤ ਅਤੇ ਜ਼ਿੰਦਾ ਦਿਲ ਮਾਂ ਹੋਵੇ, ਨਿਰਮਲ ਰਿਸ਼ੀ ਨੇ ਆਪਣੇ ਹਰ ਕਿਰਦਾਰ ਨੂੰ ਜਿਉਂਦਾ ਕੀਤਾ। ਉਹ ਪਹਿਲਾਂ ਸਰੀਰਕ ਸਿੱਖਿਆ ਦੀ ਅਧਿਆਪਕ ਸਨ, ਪਰ ਉਹਨਾਂ ਦੀ ਅੰਦਰਲੀ ਕਲਾਕਾਰ ਨੇ ਉਹਨਾਂ ਨੂੰ ਸਿਨੇਮਾ ਦੀ ਦੁਨੀਆ ਦੇ ਵੱਲ ਖਿੱਚਿਆ। ਕਿਸੇ ਨੇ ਕਿਹਾ ਸੀ ਕਿ ਬਚਪਨ ਦੇ ਸੁਪਨੇ ਕਦੇ ਮਰਦੇ ਨਹੀਂ, ਜੇਕਰ ਤੁਸੀਂ ਉਹਨਾਂ ਦੀ ਪਰਵਾਹ ਕਰਦੇ ਰਹੋ। ਨਿਰਮਲ ਰਿਸ਼ੀ ਨੇ ਇਹ ਸੱਚ ਕਰ ਦਿਖਾਇਆ, ਹੀਰਿਆਂ ਨੂੰ ਚਮਕਣ ਦੇ ਲਈ ਅੰਧੇਰੇ ਦੀ ਲੋੜ ਨਹੀਂ ਹੁੰਦੀ। ਨਿਰਮਲ ਰਿਸ਼ੀ ਨੇ ਚਾਲੀ ਸਾਲ ਦੀ ਉਮਰ ਦੇ ਵਿੱਚ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਕੀਤੀ, ਜਦੋਂ ਲੋਕ ਅਦਾਕਾਰਾ ਬਣਨ ਦੀ ਉਮਰ ਖਤਮ ਹੋਣ ਦੀ ਗੱਲ ਕਰਦੇ ਨੇ। ਉਹਨਾਂ ਨੇ ਲੌਂਗ ਦਾ ਲਿਸ਼ਕਾਰਾ ਫਿਲਮ ਦੇ ਵਿੱਚ ਗੁਲਾਬੋ ਮਾਸੀ ਦਾ ਰੋਲ ਕੀਤਾ, ਜੋ ਉਹਨਾਂ ਦੇ ਕਰੀਅਰ ਦਾ ਸਭ ਤੋਂ ਵੱਡਾ ਮੋੜ ਬਣਿਆ। ਕਹਿੰਦੇ ਨੇ ਕਿ ਕਿਸਮਤ ਵੀ ਉਹਨਾਂ ਦੀ ਹੀ ਪੂਰੀ ਪਰਖ ਲੈਂਦੀ ਹੈ ਜੋ ਹਿੰਮਤ ਨਹੀਂ ਹਾਰਦੇ। ਆਪਾਂ ਜਦ ਵੀ ਕਿਸੇ ਕਲਾਕਾਰ ਦੀ ਕਾਮਯਾਬੀ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੀ ਸ਼ੁਰੂਆਤ ਭੁੱਲ ਜਾਂਦੇ ਹਾਂ। ਨਿਰਮਲ ਰਿਸ਼ੀ ਦਾ ਜਨਮ ਮਾਨਸਾ ਦੇ ਖੀਵਾ ਕਲਾਂ ਪਿੰਡ ਦੇ ਵਿੱਚ ਹੋਇਆ ਸੀ। ਨਿਰਮਲ ਰਿਸ਼ੀ ਦੇ ਜਨਮ ਤੇ ਪਰਿਵਾਰ ਨੇ ਉਹਨਾਂ ਨੂੰ ਪੱਥਰ ਕਿਹਾ ਸੀ, ਪਰ ਅੱਜ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਮਜ਼ਬੂਤ ਚੱਟਾਨ ਦੇ ਵਾਂਗੂ ਖੜੇ ਨੇ। ਪਰਿਵਾਰ ਨੇ ਉਹਨਾਂ ਨੂੰ ਪੱਥਰ ਕਿਹਾ ਕਿਉਂਕਿ ਇੱਕ ਤੋਂ ਬਾਅਦ ਇੱਕ ਕੁੜੀਆਂ ਹੋ ਰਹੀਆਂ ਸੀ, ਪਰ ਇਹ ਪੱਥਰ ਅੱਜ ਪੰਜਾਬੀ ਇੰਡਸਟਰੀ ਦਾ ਹੀਰਾ ਬਣ ਚੁੱਕਿਆ।
ਚਾਲੀ ਸਾਲ ਦੀ ਉਮਰ ਦੇ ਵਿੱਚ ਜਿੱਥੇ ਲੋਕ ਰਿਟਾਇਰਮੈਂਟ ਦੀ ਗੱਲ ਕਰਦੇ ਨੇ, ਉੱਥੇ ਨਿਰਮਲ ਰਿਸ਼ੀ ਨੇ ਫਿਲਮ ਲੌਂਗ ਦਾ ਲਸ਼ਕਾਰਾ ਦੇ ਨਾਲ ਆਪਣੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਅਤੇ ਡੇਢ ਸੌ ਤੋਂ ਵੱਧ ਫਿਲਮਾਂ ਕਰਕੇ ਇਹ ਸਾਬਤ ਕਰ ਦਿੱਤਾ ਕਿ ਸੁਪਨਿਆਂ ਦੀ ਉਮਰ ਨਹੀਂ ਹੁੰਦੀ। ਨਿਰਮਲ ਰਿਸ਼ੀ ਨੇ ਗੁੱਡੀਆਂ ਪਟੋਲੇ, ਨਿੱਕਾ ਜੈਲਦਾਰ, ਮੁਕਲਾਵਾ, ਅੰਗਰੇਜ਼ ਅਤੇ ਬਾਜਰੇ ਦਾ ਸਿੱਟਾ ਵਰਗੀਆਂ ਫਿਲਮਾਂ ਦੇ ਵਿੱਚ ਅਜਿਹੇ ਮਜ਼ਬੂਤ ਕਿਰਦਾਰ ਨਿਭਾਏ। ਕਿੰਨੇ ਲੋਕ ਜਾਣਦੇ ਨੇ ਕਿ ਨਿਰਮਲ ਰਿਸ਼ੀ ਆਮਿਰ ਖਾਨ ਦੀ ਦੰਗਲ ਅਤੇ ਰਿਸ਼ੀ ਕਪੂਰ ਦੀ ਰਾਜਮਾ ਚਾਵਲ ਦੇ ਵਿੱਚ ਵੀ ਨਜ਼ਰ ਆ ਚੁੱਕੇ ਨੇ। ਬਹੁਤੇ ਲੋਕ ਨਹੀਂ ਜਾਣਦੇ ਕਿ ਨਿਰਮਲ ਰਿਸ਼ੀ ਨੇ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਵਿਆਹ ਨਹੀਂ ਕਰਵਾਇਆ। ਉਹਨਾਂ ਦੀ ਪਹਿਲੀ ਤੇ ਆਖਰੀ ਮੁਹੱਬਤ ਹਮੇਸ਼ਾ ਸਿਨੇਮਾ ਹੀ ਰਿਹਾ ਹੈ। ਪੰਜਾਬ ਹੋਵੇ ਜਾਂ ਫਿਰ ਬਾਲੀਵੁੱਡ, ਨਿਰਮਲ ਰਿਸ਼ੀ ਨੇ ਹਰ ਇੰਡਸਟਰੀ ਦੇ ਵਿੱਚ ਆਪਣਾ ਲੋਹਾ ਮਨਵਾਇਆ। ਉਹਨਾਂ ਨੇ ਆਪਣੀ ਹਰ ਫਿਲਮ ਦੇ ਵਿੱਚ ਸਾਬਤ ਕੀਤਾ ਕਿ ਸਿਨੇਮਾ ਸਿਰਫ ਯੰਗ ਐਕਟਰਸ ਦੀ ਜਗ੍ਹਾ ਨਹੀਂ ਹੁੰਦੀ, ਇਹ ਹਰ ਉਮਰ ਦੀ ਪ੍ਰਤਿਭਾ ਦੇ ਲਈ ਬਰਾਬਰ ਹੈ, ਖੁੱਲ੍ਹਾ। ਇਸ ਦੌਰਾਨ ਜੇਕਰ ਨਿਰਮਲ ਰਿਸ਼ੀ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਇਸ ਸਮੇਂ ਪੰਜਾਬੀ ਫਿਲਮ ਮਿੱਠੜੇ ਨੂੰ ਲੈ ਕੇ ਨਿਰਮਲ ਰਿਸ਼ੀ ਚਰਚਾ ਦੇ ਵਿੱਚ ਨੇ। ਇਸ ਤੋਂ ਪਹਿਲਾਂ ਉਹ ਜੈ ਰੰਧਾਵਾ ਦੀ ਫਿਲਮ ਬਦਨਾਮ ਦੇ ਵਿੱਚ ਵੀ ਨਜ਼ਰ ਆਏ ਸੀ। ਇਸ ਤੋਂ ਪਹਿਲਾਂ ਵੀ ਉਹਨਾਂ ਦੀਆਂ ਕਈ ਫਿਲਮਾਂ ਰਿਲੀਜ਼ ਲਈ ਤਿਆਰ ਹਨ। ਮਹਿਲਾ ਦਿਵਸ ਤੇ ਨਿਰਮਲ ਰਿਸ਼ੀ ਦੀ ਜ਼ਿੰਦਗੀ ਤੋਂ ਕੁਝ ਸਿੱਖਣਯੋਗ ਗੱਲਾਂ ਜੋ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਉਹ ਹੈ ਕਿ ਉਮਰ ਕਦੇ ਵੀ ਕੰਮ ਦੀ ਰੁਕਾਵਟ ਨਹੀਂ ਹੁੰਦੀ। ਜੇਕਰ ਤੁਸੀਂ ਕਿਸੇ ਚੀਜ਼ ਦੇ ਵਾਸਤੇ ਪੈਸ਼ਨੇਟ ਹੋ ਤਾਂ ਕਦੇ ਵੀ ਦੇਰ ਨਹੀਂ ਹੁੰਦੀ। ਖੁਦ ਦੀ ਪਛਾਣ ਬਣਾਉਣ ਦੇ ਲਈ ਕਿਸੇ ਨਰ ਦੀ ਲੋੜ ਨਹੀਂ ਹੁੰਦੀ, ਤੁਸੀਂ ਖੁਦ ਹੀ ਆਪਣੀ ਤਾਕਤ ਹੋ। ਤਾਂ ਇਸ ਵਿਮਨਸ ਡੇ ਤੇ ਮੈਂ ਤੁਹਾਨੂੰ ਸਭ ਨੂੰ ਕਹਿਣਾ ਚਾਹੂੰਗੀ ਕਿ ਹਰ ਇੱਕ ਔਰਤ ਆਪਣੇ ਆਪ ਦੇ ਵਿੱਚ ਇੱਕ ਮਜ਼ਬੂਤ ਤਾਕਤ ਹੈ। ਗਲੈਮਰ ਗੌਸਿਪ ਦੇ ਇਸ ਖਾਸ ਮਹਿਲਾ ਦਿਵਸ ਐਪੀਸੋਡ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਨਿਰਮਲ ਰਿਸ਼ੀ ਮੈਮ ਦੀ ਜ਼ਿੰਦਗੀ ਤੁਹਾਨੂੰ ਇਨਸਪਾਇਰ ਕਰੇਗੀ। ਮਹਿਲਾ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਹਰ ਇੱਕ ਔਰਤ ਨੂੰ ਮਹਿਲਾ ਦਿਵਸ ਦੀ ਲੱਖ ਲੱਖ ਵਧਾਈ। ਚਲੋ ਹੁਣ ਦੱਸੋ ਕਿ ਤੁਸੀਂ ਨਿਰਮਲ ਰਿਸ਼ੀ ਦੀ ਕਿਹੜੀ ਫਿਲਮ ਤੋਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ, ਕਿਹੜੀ ਫਿਲਮ ਤੁਹਾਨੂੰ ਉਹਨਾਂ ਦੀ ਸਭ ਤੋਂ ਵਧੀਆ ਲੱਗੀ? ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੀਂ ਤੁਹਾਡੀ ਰਾਏ ਦੀ ਉਡੀਕ ਕਰ ਰਹੇ ਹਾਂ। ਤਾਂ ਜੇਕਰ ਤੁਸੀਂ ਵੀ ਐਂਟਰਟੇਨਮੈਂਟ ਦੀਆਂ ਖਬਰਾਂ ਦੇ ਦੀਵਾਨੇ ਹੋ, ਜੇਕਰ ਜਾਣਨਾ ਚਾਹੁੰਦੇ ਹੋ ਕਿ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਅੱਜ ਕੀ ਕੁਝ ਚੱਲ ਰਿਹਾ ਹੈ, ਤਾਂ ਦੇਖਦੇ ਰਹੋ ਪ੍ਰੋਗਰਾਮ ਗਲੈਮਰ ਗੌਸਿਪ ਸਿਰਫ ਤੇ ਟੀਵੀ ਐਨਆਰਆਈ ਤੇ।